ਆ ਲਾਲ ਲੱਡੂ ਹੀ।
ਚੁੱਲ੍ਹੇ 'ਚ ਅੱਗ ਲਾ ਦੋ, ਉੱਥੇ ਬਾਹਰ ਰੱਖ।
ਅਰ ਮਾਲ ਦਾ ਕਰੀਏ।
ਅੱਗ ਲਾ ਦੋ ਉੱਥੇ ਰੱਖ।
ਇਹ ਬੰਦਾ ਮੰਮੀ ਹਾਂ ਦੇ ਕਿਸੇ ਨੇ ਕਾਲਾ ਕਾਲਾ ਰੁਮਾਲ ਤੇ ਵਿੱਚ ਲੱਡੂ ਸੀ 10।
ਕੀ ਹੈ? ਇਹ ਕਿਉਂ ਕੀਤਾ ਏਦਾਂ?
ਹਾਂ ਤੇ ਰੁਮਾਲ ਵਿੱਚ ਹੀ।
ਇਹ ਗੱਠ ਵੱਜੀ ਸੀ। ਕਿੰਨੀਆਂ ਗੱਠਾਂ ਸੀ?
ਖਾਣਾ ਕਿੱਦਾਂ ਹੀ ਗੱਟ ਵੱਜੀ।
ਕਿੰਨੀਆਂ ਸੀ?
ਤਿੰਨ ਹੀ। ਇਹ ਕਿੱਥੋਂ ਆ ਗਏ? ਹਾਏ ਆ ਗਈ। ਲਓ ਜੀ, ਇਹ ਕੰਮ ਲੱਗੇ ਆ ਤਾਂ ਮੈਂ ਤਿਆਰ ਹੋ ਕੇ ਘੁੰਮਣ ਡਈ ਆ, ਕਿਉਂਕਿ ਵੀਡੀਓ ਸ਼ੂਟ ਕਰਦੀਆਂ ਸੀ, ਉਹ ਮੈਂ ਕਰਕੇ ਹਟੀ ਆ। ਤੇ ਸਾਡੇ ਜਿਹੜੇ ਇੰਸਟਾ ਤੇ।
ਨੀ ਕੀ ਲੱਭਾ?
ਹੈਲੋ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, welcome back my
ਲੱਭਾ ਕੀ ਪਿਆ?
ਮੁੰਦੀ।
new blog.
ਹਾਂ, ਮੁੰਦੀ ਲੱਗੀ ਆ।
ਦਿਖਾ ਤੇ ਕਿਹੜੀ ਆ?
ਦਿਖਾ ਦੇ।
ਮੰਮੀ ਕਹਿੰਦੀ ਮੁੰਦੀ ਲੱਭੀ ਆ ਤਾਂ।
ਆਹ ਲੱਭੀ ਆ।
ਹੋਰ
ਇਹ ਤੁਸੀਂ ਆਪੋ ਬਣਾਈ ਆ, ਲੱਭੀ ਆ।
ਮੰਮੀ ਕਹਿੰਦੀ ਮੁੰਦੀ ਦਿਖਾ ਕੇ ਲੱਭੀ। ਡੈਡੀ ਦੇ ਪੈਰ ਦੇਖੋ ਸੀਮਟ ਨਾਲ। ਜਿਹੜੀ ਦਵਾਈ ਤੁਸੀਂ ਕਹਿੰਦੇ ਆ, ਉਹ ਦਵਾਈ ਤਾਂ ਇਹਨਾਂ ਨੇ। ਜਸਲੀਨ ਆਈ ਜੀ ਕਮਰਾ ਦੇਖਣ।
ਕੀ ਦੇਖਣਾ ਹੈ? ਕਮਰਾ ਦੇਖਣਾ ਹੈ?
ਹੋਰ
ਦੇਖ ਲੈ ਚੰਗੀ ਤਰ੍ਹਾਂ ਚੱਲ।
ਆਹ ਦੇਖੋ ਜੀ, ਸਾਡਾ ਕਮਰਾ ਅੰਦਰੋਂ ਰੈਡੀ ਹੋ ਗਿਆ ਆ। ਆ ਚੱਲ ਜਾਣੀ ਆ।
ਲਓ ਜੀ, ਜੱਚੂ ਦੇ ਉੱਪਰ ਲਗਾਤੇ ਪੈਰ। ਇਹ ਚਲੋ ਜੀ, ਲਓ ਜੀ, ਜੱਚੂ ਸਾਡਾ।
ਕਿੱਥੇ ਲਗਾਏ? ਇਹ ਰੰਗ ਕਰਕੇ ਲਗਾਵਾਂਗੇ ਨਾ, ਪੱਕੇ ਰਹਿਣ ਨੇ ਉਹ, ਸਾਡੇ ਤੋਂ ਹੈਗਾ ਆ ਉਹ।
ਜੱਚੂ ਦੇਖਦਾ ਕਿ ਕਮਰੇ 'ਚ ਕੀ ਕੀ ਸੀਗਾ ਇੱਥੇ।
ਦੇਖੋ ਜੀ, ਸਾਡਾ ਕਮਰਾ, ਸਾਰੀ ਛੱਤ ਰੈਡੀ ਹੋ ਗਈ ਆ। ਹੁਣ ਸੀਮੈਂਟ ਲਾਉਂਦੇ ਆ ਤੇ ਫੇਰ ਅਸੀਂ
ਸਾਰੇ ਬਲੌਗ।
ਤੇ ਜੱਸੂ ਸਾਡੀ ਰੈਡੀ ਹੋ ਗਈ। ਜੱਸੂ ਕਹਿੰਦੀ ਕਹਿੰਦੀ ਕਮਰਾ ਦਿਖਾ ਕੇ ਲੈ ਕੇ ਆਓ।
ਜੱਚੂ ਸਾਡੀ ਹੋ ਗਈ ਰੈਡੀ। ਕਹਿੰਦੀ ਕਮਰਾ ਦਿਖਾ ਕੇ ਲੈ ਕੇ ਆ, ਰੋਣ ਦੇ ਹੀ ਸੀਗੇ ਕਹਿੰਦੀ।
ਇਹ ਪਤਾ ਗੱਲ ਕੀ, ਤੁਸੀਂ ਚੱਕਿਆ ਨਹੀਂ ਨਾ 2 ਦਿਨ ਤੋਂ ਇਹਨੂੰ, ਤਾਂ ਕਰਨ ਦੇ ਸੀ ਇਦਾਂ।
ਨਹੀਂ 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 ਨਹੀਂ, ਚੱਲ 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 ਚੱਲ।
ਤੇ ਸਾਥੀ ਜਿਹੜੀ ਛੱਤ ਆ ਉਹ ਰੈਡੀ ਹੋ ਗਈ ਆ। ਤੇ ਉਹਨਾਂ ਬਣੇ ਰਹੋ ਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ ਤੇ ਪਿਆਰਾ ਜਿਹਾ ਕਮੈਂਟ ਕਰਿਓ।
ਆ ਲੈ ਲਾ।
ਡੈਡੀ ਜਿਹੜੀ ਤੁਹਾਨੂੰ ਦਵਾਈ ਕਹਿੰਦੇ ਸੀ, ਉੱਥੋਂ ਡੈਡੀ ਨੇ ਦਵਾਈ ਲੈ ਕੇ ਖਾ ਲਈ ਆ, ਤਿੰਨ ਵਾਰੀ ਖਾ ਲਈ ਆ। ਆ ਲਓ ਜੀ, ਸਟਾਰਟ ਹੋ ਗਿਆ ਕਮਰੇ ਦਾ। ਹੁਣ ਜਿਹੜੀ ਰਿਪੇਅਰ ਆ ਉਹ ਕਰਨ ਦੇ ਆ, ਜਿਹੜੀ ਥੋੜੀ ਮੋਟੀ ਟੁੱਟ ਭੱਜ ਹੋਈ ਆ। ਇਹ ਸਾਰੇ ਕਰਨੀ ਟੁੱਟ ਭੱਜ ਕੰਪਲੀਟ, ਸਾਰੀ ਕਰਨੀ।
ਕਰ ਲੈਨੇ ਆ ਹੁਣ, ਬਾਰ ਬਾਰ ਥੋੜੀ ਮੁੜ ਕੰਮ ਹੀ ਤੇ।
ਇਹ ਸਾਰੀ ਟੁੱਟ ਭੱਜ ਕੰਪਲੀਟ ਕਰਕੇ ਫੇਰ ਕਲਰ ਹੋਣਾ ਨਾ। ਅੱਜ ਹੀ ਹੋ ਜਾਣਾ ਕਲਰ ਕਿ ਕੱਲ ਨੂੰ?
ਦੇਖੋ ਹੁਣ।
ਦੇਖੋ, ਜੇ ਸੀਮਟ ਸੁੱਕ ਗਿਆ ਫਿਰ ਅੱਜ ਹੀ ਹੋ ਜਾਣਾ ਆ। ਅੱਗੇ ਬਣੇ ਰਹੋ ਬਲੌਗ ਨਾਲ, ਸ਼ਾਇਦ ਅੱਜ ਹੀ ਕੰਪਲੀਟ ਹੋ ਜਾਵੇ। ਫਿਰ ਤੁਹਾਨੂੰ ਫੁੱਲ ਲੁੱਕ ਕਮਰੇ 'ਚ ਦਿਖਾਵਾਂਗੇ। ਡੈਡੀ ਗਰਮਾਲੀ ਲੈ ਕੇ ਆ ਗਏ ਆ ਛੋਟੀ।
ਹੁਣ।
ਸਾਰੇ ਜਾਣੇ ਦੱਸਿਓ, ਮਿੱਟੀ ਘੱਟੇ ਦਾ ਮੇਰਾ ਮੂੰਹ ਦੇਖੋ ਕਿੱਦਾਂ ਹੋ ਗਿਆ। ਦੇਖ ਲਓ ਭਲੇ ਤੁਸੀਂ ਆਪ ਹੀ ਦੇਖ ਲਓ, ਸਾਰਾ ਰੰਗ ਕਾਲਾ ਹੋ ਗਿਆ। ਹੁਣ ਮੈਂ ਇਹਦੇ ਮੂੰਹ ਤੇ ਆਪਣੇ ਤੇ ਕੀ ਕਰਾਂ, ਮੈਨੂੰ ਸਮਝ ਨਹੀਂ ਆਉਂਦੀ ਪਈ। ਮੈਂ ਕਿਹਾ ਉਹ ਕਰਵਾ ਲੈਂਦੀ ਆ ਜਿਹੜੇ ਫੇਸ਼ੀਅਲ ਚ ਕਰਦੇ ਆ, ਤੇ ਇਹ ਕਹਿੰਦੇ ਸਾਡੇ ਵੀ ਤਾਂ ਪਿਆ ਹੀ ਆ ਘੱਟਾ। ਲੈ ਲੇਡੀਜ਼ ਦਾ ਫੇਸ ਤੇ ਹੋਰ ਹੁੰਦਾ, ਜੈਂਟਸ ਦਾ ਫੇਸ ਹਾਰਡ ਵਰਕ ਹੁੰਦਾ। ਜੇ ਘੱਟਾ ਪੈ ਵੀ ਜਾਵੇ ਮੂੰਹ ਸਾਫ਼ ਹੋ ਜਾਂਦਾ। ਸਾਡੇ ਹੁਣ ਮੂੰਹ ਨਹੀਂ ਸਾਫ਼ ਹੁੰਦੇ। ਮੱਖੀ ਵੀ ਦੇਖ ਲਓ ਬੈਠੀ ਜਾਂਦੀ ਮੇਰੇ ਮੂੰਹ ਤੇ, ਕਹਿੰਦੀ ਇੰਨਾ ਘੱਟਾ ਪਿਆ ਹੈ। ਇੰਨਾ ਕੰਮ ਕੀਤਾ ਮੈਂ, ਤਾਂ ਦੱਸਿਓ ਕੰਮ ਕੀਤਾ ਕਿ ਨਹੀਂ ਕੀਤਾ? ਇੰਨਾ ਮੂੰਹ ਤੇ ਘੱਟਾ ਪੈ ਪੈ ਕੇ ਮੂੰਹ ਦਾ ਸੱਤਿਆਨਾਸ਼ ਵੱਜ ਗਿਆ। ਕਹਿੰਦੇ ਸਾਡੇ ਮੂੰਹ ਤੇ ਨਹੀਂ ਪਿਆ, ਆ ਦੇਖਿਓ ਪਿਆ ਇਹਨਾਂ ਦੇ ਮੂੰਹ ਤੇ। ਚੱਲ ਜੇ ਪੈ ਵੀ ਗਿਆ ਹੋਵੇ ਤਾਂ ਇਹਨਾਂ ਨੇ ਤਾਂ ਘਰੇ ਟ੍ਰੀਟਮੈਂਟ ਆਪਣੇ ਕਰ ਹੀ ਲੈਣੇ ਆ।
ਕੀ
ਕੀ ਕਹਿੰਦੇ ਮੂੰਹ ਹੁਣ ਮੈਂ ਆਪਣਾ ਕਰਾਵਾਂ ਕਿ ਨਾ ਕਰਾਵਾਂ?
ਬਹਾਨਾ ਲੱਭਦੇ, ਹੋਰ ਕੀ।
ਲੈ ਲਓ ਜੀ, ਇਹ ਚ ਕੀ ਬਹਾਨਾ ਹੋਇਆ?
ਸੀਮਟ ਲਾ ਕੇ ਫੜਾ, ਮੂੰਹ ਮਾਂ ਅੱਧੀ ਰਹਿਣੀ ਸਭ।
ਹੱਥਾਂ ਦਾ ਹਾਲ ਵੀ ਮੇਰੇ ਹਾਏ, ਸਾਰਾ ਹੀ ਸੱਤਿਆਨਾਸ਼ ਕਰ ਦਿੱਤਾ ਮੇਰਾ। ਕੜਾਈਆ ਭਰ ਕੇ। ਸਹਿਜ ਆ ਗਈ ਆ। ਸਹਿਜ ਹੈਲੋ ਕਰਦੇ ਸਾਰਿਆਂ ਨੂੰ।
ਹੈਲੋ ਦੋਸਤੋ। ਹੈਲੋ ਦੋਸਤੋ।
ਅੱਗੇ ਕੁਛ ਨਹੀਂ ਬੋਲਣਾ। ਊੜਾ ਪਿਆ ਆ, ਊੜਾ ਪਿਆ ਆ। ਲਓ ਜੀ, ਇਹ ਕੰਮ ਲੱਗੇ ਆ ਤਾਂ ਮੈਂ ਤਿਆਰ ਹੋ ਕੇ ਘੁੰਮਣ ਡਈ ਆ, ਕਿਉਂਕਿ ਵੀਡੀਓ ਸ਼ੂਟ ਕਰਨੀਆਂ ਸੀ, ਉਹ ਮੈਂ ਕਰਕੇ ਹਟੀ ਆ। ਤੇ ਸਾਡੇ ਜਿਹੜੇ ਇੰਸਟਾ ਦੇ ਚੈਨਲ ਤੇ ਆ ਜੂੰਗੀਆਂ ਹਨਾ। ਕਿੰਨਾ ਕੰਮ ਰਹਿ ਗਿਆ?
ਕੰਮ ਟੁੱਟ ਭੱਜ ਦਾ ਤੈਨੂੰ ਪਤਾ ਹੀ ਮੁੱਕਦਾ ਵੀ ਨਹੀਂ
ਟੁੱਟ ਭੱਜ ਬਹੁਤ ਸੀ ਜ਼ਿਆਦਾ ਤੇ ਇਸ ਕਰਕੇ ਕੰਮ ਸਾਡਾ ਮੁੱਕਣ ਤੇ ਨਹੀਂ ਆਉਂਦਿਆ ਹੈਗਾ ਤੇ ਸਾਰੀ ਦਿਹਾੜੀ ਲੱਗ ਜਾਣੀ ਅੱਜ ਵੀ। ਗਰਮੀ ਦੇਖੋ,
ਅੱਜ ਸਾਰਾ ਦਿਨ ਟੁੱਟ ਭੱਜ ਤੇ ਲੱਗ ਗਿਆ।
ਆ ਸਾਰੀ ਦਿਹਾੜੀ ਟੁੱਟ ਭੱਜ ਲੱਗ ਗਈ, ਬਸ ਟੁੱਟ ਭੱਜ ਨੂੰ ਸਹੀ ਕਰੀ ਜਾਂਦੇ ਆ। ਆਹ ਹੁਣ ਥੱਲੇ ਲੱਗਿਆ, ਥੱਲੇ ਟੁੱਟ ਭੱਜ ਜਿਹੜੀ ਸਾਰਾ ਬਾਹਰ ਕੱਢਿਆ ਸਮਾਨ, ਉੱਪਰੋਂ ਸਾਰਾ ਸਿਸਟਮ ਹੋ ਗਿਆ, ਜਿਹੜਾ ਥੱਲੇ ਆ ਉਹ ਰਹਿੰਦਾ ਆ, ਉਹ ਹੁਣ ਕਰਨ ਦੇ ਆ। ਮੈਂ ਪਸੀਨੇ ਨਾਲ ਪੂਰੀ ਭਿੱਜ ਗਈ ਆ। ਹੁਣ ਮੈਂ ਇੱਕ ਵਾਰੀ ਨਹਾ ਕੇ ਆਉਣਾ ਫੇਰ। ਕੋ ਲੱਗੇ ਆ ਥੱਲੇ ਟੁੱਟ ਭੱਜ ਕਰਨ। ਸਾਰੇ ਕਹਿੰਦੇ ਤੁਸੀਂ ਅਸੀਂ ਵੀ ਇੱਦਾਂ ਮਿਹਨਤ ਕਰਦੇ ਹੁੰਦੇ ਸੀਗੇ ਆਪਣੇ, ਜਦੋਂ ਮਕਾਨ ਸਾਡੇ ਬਣਦੇ ਸੀ ਨਾ, ਅਸੀਂ ਵੀ ਇੱਦਾਂ ਨਾਲ ਕੰਮ ਕਰਵਾਉਂਦੇ ਸੀ। ਵੈਸੇ ਜਿਹੜੇ ਕੰਮ ਆਪੂ ਕਰਨੇ ਜ਼ਿਆਦਾ ਚਾਹੀਦੇ ਆ, ਕਿਉਂਕਿ ਥੋੜਾ ਮੋਟਾ ਕੰਮ ਤਾਂ ਬੰਦਾ ਆਪੂ ਕਰ ਲਵੇ। ਸਾਰਾ ਇਹਨਾਂ ਨੇ ਕਰਿਆ, ਉੱਪਰ ਸਾਰੀ ਛੱਤ ਤੇ ਸਾਰਾ ਸੀਮੈਂਟ ਇਹਨਾਂ ਨੇ ਲਾਇਆ। ਹਾਂ ਸਾਰਾ। ਹੁਣ ਮੈਂ ਕੱਪੜੇ ਚੇਂਜ ਕਰ ਲਵਾਂ, ਗਰਮੀ ਬਹੁਤ ਜ਼ਿਆਦਾ ਆ, ਘਰ ਵਾਲੇ ਕੱਪੜੇ ਪਾ ਲਵਾਂ। ਮੈਂ ਤਾਂ ਭਿੱਜ ਗਈ ਗਰਮੀ ਨਾਲ। ਕੱਪੜੇ ਵੀ ਸਾਡੇ ਕਿੰਨੇ ਹੀ ਧੋਣ ਵਾਲੇ ਹੋਏ ਆ, ਹੁਣ ਉਹ ਵੀ ਧੋਣੇ ਆ। ਹੁਣ ਕੱਲ ਨੂੰ ਕੱਪੜੇ ਧੋਊਂਗੀ, ਅੱਜ ਤਾਂ ਆਹ ਕੰਮ ਹੀ ਨਹੀਂ ਮੁੱਕਣ ਦਿਆ ਹੈਗਾ ਜੀ। ਮਿਸਤਰੀ ਹੁਣ ਕੰਮ ਕੁੰਮ ਨਵੇੜ ਕੇ ਚਾਹ ਪੀਣ ਆ ਗਏ ਆ, ਪਹਿਲੇ ਕਮਰੇ 'ਚ, ਦੂਜੇ ਕਮਰੇ 'ਚ। ਅੱਜ ਡੈਡੀ ਥੋੜੇ ਸਾਡੇ ਸੁਸਤ ਸੀ, ਕਿਉਂਕਿ ਕੱਲ ਤਾਂ ਕੰਮ ਕਰ ਕਰਕੇ ਥੱਕ ਗਏ ਆ।
ਰਾਤੀ ਬੁਰਾ ਹਾਲ ਹੋ ਗਿਆ, ਉੱਤੇ ਘਾਣਾ ਪਾਇਆ, ਬਹੁਤ ਮਾੜਾ ਹਾਲ ਹੋਇਆ ਉੱਤੇ ਘਾਣਾ ਪਾ ਪਾ ਕੇ।
ਤੁਹਾਡੇ ਉੱਪਰ ਦੇਖੋ ਕਿੱਦਾਂ ਕਲੀ ਡਿੱਗੀ ਆ, ਬੁਰਾ ਹਾਲ ਹੋ ਗਿਆ। ਮੰਮੀ ਹੁਣ ਚਾਹ ਪੀਂਦੇ ਆ। ਇਹਨੇ ਸਵੇਰ ਚੀਕਾਂ ਹੀ ਮਾਰੀ ਜਾਂਦੀ ਕੁੜੀ ਦੀ, ਇਹ ਹਟਦੀ ਤੇ ਕਿੱਥੇ ਬੜੀ ਆ।
ਐ ਐ
ਡੈਡੀ ਫਿਰ ਰਾਤ ਨੂੰ ਕਰਨਾ ਕੰਮ ਉੱਪਰਲਾ।
ਰੋਟੀ ਨਾਲ ਲੈ ਲਾ ਨਾ ਕੋਈ ਪਨੀਰ ਫਰੂਟ ਸਬਜ਼ੀ ਖਾਈ ਜਾਂਦੀ। ਖਾਣੀ ਪਨੀਰ ਪਿਆ।
ਪਨੀਰ ਪਿਆ ਕੋਲੀ 'ਚ
ਮਿੱਠੀਆਂ ਰੋਟੀਆਂ ਖਾਣ ਦੀ ਇਹ।
ਦੇ ਲਓ। ਪਨੀਰ ਨਹੀਂ ਪਸੰਦ, ਅਚਾਰ ਨਾਲ ਰੋਟੀ ਪਸੰਦ ਆ। ਕਈ ਵੇਲੇ ਹੋ ਜਾਂਦਾ ਯਾਰ, ਨਹੀਂ ਖਾਣ ਨੂੰ ਦਿਲ ਕਰਦਾ ਕੁਛ ਵੀ। ਹੁਣ ਕਈ ਵੇਲੇ ਮੇਰਾ ਇੰਨੀ ਕੁਛ ਭਾਵੇਂ ਜਿੰਨੀ ਮਰਜ਼ੀ ਵਧੀਆ ਦਾਲ ਸਬਜ਼ੀ ਬਣੀ ਹੋਵੇ, ਦਿਲ ਨਹੀਂ ਕਰਦਾ ਖਾਣ ਨੂੰ। ਤੁਸੀਂ ਚਾਹ ਲੈ ਲਓ, ਪਾਣੀ ਤਾਂ ਨਹੀਂ ਪੀਣਾ?
ਰੋਟੀ ਲਿਆ ਦੇ, ਰੋਟੀ ਖਾਣੀ।
ਪਾਣੀ ਪੀਣਾ?
ਰੋਟੀ ਲਿਆ ਦੇ ਪਨੀਰ ਨਾਲ।
ਤੁਹਾਨੂੰ ਪਨੀਰ ਨਾਲ ਲਿਆ ਦੇਵਾਂ? ਓਹੋ, ਚਾਹ ਲੈ ਲਓ।
ਚਾਹ ਲੈ ਲੈਣਾ, ਰੋਟੀ ਤੇ ਲਿਆ ਦੇ ਪਹਿਲੇ।
ਮੈਂ ਤਾਂ ਕਹਿੰਦੀ ਪਾਣੀ ਤਾਂ ਨਹੀਂ ਪੀਣਾ।
ਪਾਣੀ ਵੀ ਲਿਆ ਦੇ।
ਏਡੇ ਏਡੇ ਕਰੀ ਜਾਂਦੀ ਆ ਜਹਾ, ਏਦਾਂ ਹੀ ਬਸ ਆਹ ਹਾਲ ਆ ਬਸ।
ਹਾਂਜੀ।
ਡੈਡੀ ਕਹਿੰਦੇ ਕਰਨ ਦੇ।
ਰੋਟੀ ਲਿਆ ਦੇ।
ਰੋਟੀ ਖਾਏਗੇ ਰੋਟੀ। ਹਟ ਜਾ, ਹਟ ਜਾ,
ਖਲਾਰਾ ਪਿਆ ਬਹੁਤ ਆ, ਸੀਮਟ ਤੇ ਰੱਖਿਆ ਆਏ ਰਸੋਈ ਦੇ ਵਿੱਚ।
ਕਿਉਂਕਿ ਬਾਹਰ ਕਿਤੇ ਕਿਤੇ ਵੀ ਮੀਂਹ ਨੇ ਦਾ ਪ੍ਰੋਗਰਾਮ ਬਣ ਸਕਦਾ ਹੈ।
ਅੱਧਾ ਪੂਰਾ ਲੱਗਿਆ ਤੇ ਉਦੋਂ ਦਾ
ਤਾਂ ਕੀਤਾ ਵੀ ਕੀ ਆ ਹਲੇ ਉੱਪਰ ਸਾਰੇ ਆਪਾਂ ਉਹ ਸੀਮੈਂਟ ਪਾਉਣਾ ਹਲੇ ਹਲੇ।
ਆ ਤਾਂ ਕੰਮ ਅਸਲੀ ਰੇਤਾਂ ਲੈ ਕੇ ਆਉਣੀ ਆ ਤੇ ਰੇਤਾਂ ਨੇ ਬਾਣ ਕਰਾਉਣਾ ਆ।
ਤੁਹਾਨੂੰ ਰੋਟੀ ਗਰਮ ਕਰਕੇ ਦਿੰਦੀ ਹੈ ਨਾ ਘੇ ਲਾ ਕੇ।
ਰੇਤਾਂ ਆ ਬੈੱਡ ਸਾਡੇ ਢੋਹ ਟੁੱਟ ਗਈ ਆ ਰੱਖਣ ਨਾਲ। ਅੱਜ ਕੀਤੀ ਆ ਰਿਪੇਅਰ ਆਪਾਂ, ਇੱਧਰੋਂ ਵੀ ਰਿਪੇਅਰ ਕੀਤੀ ਸਾਰੀ ਕਮਰੇ ਦੀ ਜਿੰਨੀ ਵੀ ਆ। ਛੱਤ ਰੈਡੀ ਹੋ ਚੁੱਕੀ ਹੈ ਸਾਡੀ, ਬਸ ਉੱਪਰ ਰਹਿ ਗਈ ਆ, ਉੱਪਰ ਪਰੜੀ ਚਿਣਤੀ ਆ ਉੱਤੇ ਤੇ ਬਾਕੀ ਕੰਮ ਰਹਿੰਦਾ ਆ। ਤੇ ਕਿਤੇ
ਹੈਂ?
ਢੋਹ ਦਾ ਹੀ ਕਰਨਾ
ਹਾਏ, ਢੋ ਕੀ ਕਰੀਏ? ਮੈਂ ਤਾਂ ਕਹਿੰਦੀ ਰਹਿਣ ਦਿੰਦੇ ਢੋ ਢੂ, ਹੁਣ ਕੰਮ ਖਤਮ ਕਰ ਦਿੰਦੇ ਢੋ ਦਾ। ਹੈਂ, ਤੇ ਕੱਪੜੇ ਰੱਖ ਹੁੰਦੇ ਆ, ਕੋਈ ਜੇ ਖੜਾ ਹੋਵੇ ਵਿੱਚ ਵੜ ਜਾਂਦਾ ਉਹਦੇ।
ਕਰੀ ਡਿੱਗੀ ਆ ਨਾ।
ਜਾਂ ਫਿਰ ਉਹਦਾ ਉੱਪਰਲਾ ਜਿਹੜੀ ਉਹ ਹਨਾ ਜਿਹੜਾ ਟੁੱਟਾ ਆ, ਉਹ ਠੀਕ ਕਰਵਾ ਲੈਂਦੇ ਆ
ਆ ਦੇ ਦੇ ਕਰਦੇ ਆ ਕੁਛ
ਹਨਾ। ਸਾਡੇ ਜਿਹੜੇ ਛੁੱਟੀਆਂ ਹੁਣ ਖਤਮ ਹੋ ਜਾਣੀਆਂ ਆ, 20 ਛੁੱਟੀਆਂ ਸਾਰੀਆਂ ਰਹਿ ਗਈਆਂ ਸੈਦ ਦੀਆਂ, ਤੇ ਕਿਤੇ ਘੁੰਮਣ ਨਹੀਂ ਗਏ। ਸਾਰਾ ਘਰ ਦੇ ਪ੍ਰੋਸੈਸ ਚੱਲਣ ਦਿਆ ਆ ਹੁਣ ਤੱਕ ਬਸ। ਹੋਰ
ਤੇ ਦੇਖਦੇ ਆ ਹੁਣ ਛੁੱਟੀਆਂ ਖਤਮ ਹੋਣੇ ਵਾਲੀਆਂ ਉਦਾਂ ਵੈਸੇ, ਬਟ ਇੱਕ ਦੋ ਦਿਨ ਸਾਡੇ ਲੱਗਣੇ ਹੋਰ ਤੇ ਫਿਰ ਅਸੀਂ ਬਾਹਰ ਨਿਕਲਣਾ, ਘੁੰਮਣ ਫਿਰਨ ਕਿਤੇ ਜਾਵਾਂਗੇ।
ਨਹੀਂ, 20 ਦਿਨ ਹੈਗੇ ਆ
ਤੇ ਬਾਕੀ
ਬਸ। ਸਾਡਾ ਕਮਰਾ 2 ਦਿਨ ਹੋਰ ਆ, ਫੇਰ ਘੁੰਮਣਾ ਫਿਰਨਾ ਇੰਜੋਏ ਕਰਨਾ।
ਜਿਨ੍ਹਾਂ ਨੂੰ ਰੜਕ ਪੈਂਦੀ ਸੀਗੀ ਉਹਨਾਂ ਨੂੰ ਆਪਾਂ ਦੱਸ ਦਿੰਦੇ ਕਿ ਅਸੀਂ ਆਪਣਾ ਕਮਰਾ ਜਿਹੜਾ ਆ ਤਿਆਰ ਕਰ ਲਿਆ ਆ। ਤੇ ਰੜਕ ਆਪਣੀ ਜਿਹੜੀ ਉਹ ਰੱਖ ਲਓ ਕੋਲ।
ਜਿਹੜੇ ਕਹਿੰਦੇ ਸੀ ਕਿ ਬਾਲੇ ਬਾਲੇ ਟੁੱਟਦੇ ਦਿਖਾਈ ਜਾਂਦੇ ਆ, ਹੁਣ ਜੁੜਦੇ ਵੀ ਦਿਖਾਈ ਦਿੱਤੇ ਆ।
ਜਿਹੜੇ ਸਾਡੇ ਰਿਸ਼ਤੇਦਾਰ ਵਿੱਚ ਕਹਿੰਦੇ ਸੀ ਨਾ ਬਾਲੇ ਟੁੱਟਦੇ ਦਿਖਾਲਣ ਦਏ ਆ, ਤੇ ਉਹਨਾਂ ਨੂੰ ਅੱਜ ਜੁੜਦੇ ਵੀ ਦਿਖਾਲ ਦਿੱਤੇ ਆ। ਇਸ ਕਰਕੇ ਅਸੀਂ ਆਪ ਹੀ ਮਿਹਨਤ ਕੀਤੀ ਤੇ ਆਪ ਹੀ ਸਭ ਕੁਝ ਕਰਨਾ ਆ, ਤੇ ਸਾਨੂੰ ਕਿਸੇ ਦੀ ਕੋਈ ਪਰਵਾਹ ਨਹੀਂ ਹੈਗੀ, ਜੋ ਮਰਜ਼ੀ ਜਿਹੜਾ ਕਹੀ ਜਾਵੇ। ਤੇ ਉਹਨਾਂ ਨੂੰ ਜਵਾਬ ਜ਼ਰੂਰ ਹੈਗਾ ਕਿ ਜਿਹੜੇ ਕਹਿੰਦੇ ਬਾਲੇ ਟੁੱਟ ਗਏ ਆ।
ਅੱਜ ਤਾਂ ਇੱਦਾਂ ਹੀ ਜਾਣਨੇ ਵਲੋਗ, ਇੱਦਾਂ ਹੀ ਬਣਾਉਣੀ ਆ ਵੀਡੀਓ, ਜਿਹਨੇ ਜੋ ਕਹਿਣਾ ਕਰ ਲਓ।
ਜਿੰਨਾ ਚਿਰ ਸਾਨੂੰ ਤੁਸੀਂ ਪਿਆਰ ਕਰਦੇ ਆ, ਅਸੀਂ ਤੁਹਾਡੇ ਲਈ ਵੀਡੀਓ ਨਵੇਂ ਤੋਂ ਨਵੇਂ ਲੈ ਕੇ ਆਉਂਦੇ ਰਵਾਂ ਕਰਾਂਗੇ।
ਬਸ ਤੁਸੀਂ ਪਿਆਰ ਕਰਦੇ ਰਹੋ। ਬਹੁਤ ਸਾਰੀ ਸਪੋਰਟ ਆਉਂਦੀ ਆ ਕਿ ਦੀਦੀ ਅਸੀਂ ਵੀ ਇੱਦਾਂ ਕੰਮ ਕਰਦੇ ਹੁੰਦੇ ਸੀ।
ਤੇ
ਹਾਂ, ਇੱਦਾਂ ਕੰਮ ਕਰਦੇ ਰਹੋ, ਕਿਉਂਕਿ ਆਪਣੀ ਫੈਮਿਲੀ ਵਿੱਚ ਹੱਥ ਵਟਾਉਣਾ ਚਾਹੀਦਾ, ਕੰਮ ਕਰਦੇ ਰਹੋ। ਤੇ ਨਾਲੇ ਫਿਰ ਉਹ ਵੀ ਆਏ ਸੀ, ਕਮੈਂਟ ਵੀ ਆਏ ਸੀ ਕਿ ਦੀਦੀ ਤੁਸੀਂ ਭਾਰਾ ਕੰਮ ਨਾ ਕਰੋ, ਤੁਹਾਡਾ ਆਪਰੇਸ਼ਨ ਹੁਣੇ ਹੋਇਆ ਆ। ਮੈਂ ਥੋੜਾ ਮੋਟਾ ਹੀ ਕੰਮ ਕੀਤਾ।
ਇਹਦਾ ਲੱਕ ਪਹਿਲੇ ਦਿਨ ਹਿੱਲ ਗਿਆ ਸੀਗਾ ਤੇ ਫਿਰ ਉਹ ਆਪਾਂ ਸੈੱਟ ਕਰਵਾਇਆ ਤੇ ਦਵਾਈ ਨਾਲ ਸੈੱਟ ਹੋਇਆ ਕੰਮ।
ਤੇ ਨਹੀਂ ਤਾਂ ਕੰਮ ਰੁਕ ਜਾਣਾ ਸੀਗਾ। ਤੇ ਰਾਤੀ ਵੀ ਨੇ ਥੋੜੀ ਜਿਹੀ ਕਹਾਣੀ ਪਵਾ ਕੇ ਤਾਂ ਫੇਰ ਚਲ ਗਈ ਥੱਲੇ, ਕਿਉਂਕਿ ਬੇਬੀ ਤੰਗ ਕਰਦਾ, ਫਿਰ ਬੇਬੀ ਦਾ ਦੇਖਣਾ ਪੈਂਦਾ।
ਹਾਂ, ਫੇਰ ਮੈਂ ਜ਼ਿਆਦਾ ਨਹੀਂ ਕੀਤਾ। ਛੋਟੋ ਤੰਗ ਬਹੁਤ ਕਰਦੀ ਆ, ਨਾਲੇ ਸਾਰਿਆਂ ਨੂੰ ਕਹਿੰਦੇ ਛੋਟੋ ਸਾਨੂੰ ਦੇ ਦਿਓ, ਸਾਨੂੰ ਦੇ ਦਿਓ। ਅਸੀਂ ਨੀ ਦੇਣੀ ਛੋਟੋ, ਕਹਿੰਦੇ ਕਿਊਟ ਬੜੀ ਆ। ਵੀ ਕਹਿੰਦਾ ਮੇਰੇ ਭਰਾ ਦਾ ਮੈਸੇਜ ਆਇਆ, ਕਹਿੰਦਾ ਮੈਸੇਜ ਮੈਨੂੰ ਬਹੁਤ ਸਾਰੇ ਆਉਂਦੇ ਆ ਵੀ ਛੋਟੀ ਕੁੜੀ ਇਹਨਾਂ ਕੋਲ ਸਾਨੂੰ ਦੇ ਦਿਓ।
ਤੇ ਇੱਕ ਗੱਲ ਹੋਰ ਹੈਗੀ ਆ ਕਿ ਸਾਲੇ ਮੇਰੇ ਨੂੰ ਕਿਸੇ ਨੇ ਮੈਸੇਜ ਕੀਤਾ ਹੈ ਕਿ ਤੁਸੀਂ ਆਪਣੀ ਭੈਣ ਕਿਸੇ ਚੰਗੇ ਘਰ ਦੇ ਦਿੰਦੇ, ਕਿ ਉੱਥੇ ਕੱਲ੍ਹ ਤੁਸੀਂ ਦਿੱਤੀ ਆ।
ਆਹੋ, ਕਿ ਇਹ ਘਰ ਨਹੀਂ ਹਸਬੈਂਡ ਚੰਗਾ ਹੋਣਾ ਚਾਹੀਦਾ ਆ, ਘਰ ਬਾਰ ਬਣਦੇ ਰਹਿੰਦੇ ਆ, ਠੀਕ ਆ।
ਤੇ ਤੇ ਉਹਨਾਂ ਨੂੰ ਕਹਿੰਦੇ ਤੁਸੀਂ ਘਰ ਬਾਰ ਦੇਖ ਲੈਂਦੇ ਕਿੱਦਾਂ ਦਾ ਸੀਗਾ।
ਆ ਕਿੱਦਾਂ ਦਾ ਸੀ ਕਿ ਤੁਸੀਂ
ਤੇ ਸਾਨੂੰ ਪਰਮਾਤਮਾ ਨੇ ਛੱਤ ਦਿੱਤੀ ਹੈ, ਪਰਮਾਤਮਾ ਦਾ ਸ਼ੁਕਰਾਨਾ ਕਰਦੇ ਹਾਂ ਹਰ ਵੇਲੇ, ਜੋ ਦਿੱਤਾ ਪਰਮਾਤਮਾ ਨੇ ਦਿੱਤਾ।
ਨਾਲੇ ਅਸੀਂ ਦੋਨੇ ਜਣੇ ਮਿਹਨਤ ਕਰਾਂਗੇ, ਘਰ ਵੀ ਵਧੀਆ ਬਣਾਵਾਂਗੇ, ਸਭ ਕੁਝ ਮਿਹਨਤ ਦੇ ਨਾਲ ਆ।
ਸਭ ਕੁਝ ਹੋ ਜਾਂਦਾ ਆ, ਮਿਹਨਤ ਕਰਨੀ ਪੈਂਦੀ ਹੈ।
ਮਿਹਨਤ ਕਰਦੇ ਰਹੋ, ਤੁਹਾਨੂੰ ਫਲ ਜ਼ਰੂਰ ਮਿਲਦਾ ਆ, ਬਸ ਮਿਹਨਤ ਦੇ ਸਿਰ ਤੇ।
ਉਹਨਾਂ ਨੂੰ ਆਪਾਂ ਜਵਾਬ ਦਿੱਤਾ ਸੀ ਤੇ ਬਾਅਦ ਚ ਉਹ ਕਹਿੰਦੇ ਕਿ ਸੌਰੀ, ਸਾਡੇ ਤੋਂ ਗਲਤੀ ਹੋ ਗਈ, ਇਦਾਂ ਸਾਡੀ ਡਿਲੀਟ ਕਰ ਦਿਓ।
ਸਾਡੀ ਵੀਡੀਓ ਡਿਲੀਟ ਕਰ ਦਿਓ, ਮੇਰੇ ਘਰੇ ਕਲੇਸ਼ ਪੈ ਜਾਣਾ।
ਤੇ ਇਸ ਕਰਕੇ ਆਪਾਂ ਤਾਂ ਕਿਸੇ ਨੂੰ ਕੋਈ ਮਾੜਾ ਕਿਹਾ ਨਹੀਂ, ਤੇ ਬਾਕੀ ਜਿਹੜਾ ਮਾੜਾ ਕਹਿੰਦਾ ਹੈ ਪਰਮਾਤਮਾ ਉਹਦਾ ਵੀ ਭਲਾ ਕਰੇ।
ਉਹਨਾਂ ਡਿਲੀਟ ਕਰਤੀ ਸੀ।
ਪਰਮਾਤਮਾ ਸਭ ਨੂੰ ਚੜ੍ਹਦੀ ਕਲਾ 'ਚ ਰੱਖੇ, ਕੋਈ ਚੱਕਰ ਨਹੀਂ ਇਦਾਂ ਦਾ।
ਆ ਜੀ, ਰੋਟੀ ਖਾ ਲਓ ਪਨੀਰ ਨਾਲ,
ਚੰਗਾ ਸੋਚੋ ਤੇ ਚੰਗਾ ਕਰੋ, ਚੰਗਾ ਹੀ ਅੱਗੇ ਹੋਵੇਗਾ। ਤੇ ਲਓ ਜੀ, ਹੁਣ ਰੋਟੀ ਸਾਡੀ ਆ ਚੁੱਕੀ ਹੈ।
ਪਨੀਰ ਨਾਲ ਰੋਟੀ ਖਾ ਲਓ। ਮੈਂ ਤਾਂ ਮਿਰਚ ਦੇ ਅਚਾਰ ਨਾਲ ਲਓ ਰੋਟੀ।
ਪਤਾ ਲੱਗਾ ਏ ਤੂੰ ਬੇਲੀ ਅਖਵਾਉਂਦਾ ਨੀ, ਮੇਰੇ ਅੱਗੇ ਬੋਲਦਾ ਹੀ ਨਹੀਂ, ਬੋਲਦਾ ਹੀ ਨਹੀਂ ਬੰਦੇ।
ਆ ਦੇ ਚਾਦਰਾਂ ਕਿੱਦਾਂ ਖਿਲਾਰੀਆਂ ਨਿਆਣਿਆਂ ਨੇ।
ਆ ਨਿਆਣੇ ਨੇ ਖਲਾਰਾ ਹੀ ਖਲਾਰਾ ਪਾਤਾ ਫੜ ਕੇ। ਹੁਣ ਇੱਕ ਕਮਰੇ ਸਾਰੇ ਜਣੇ ਸ਼ਿਫਟ ਹੋਏ ਆ।
ਉਹ ਛੋਟੋ ਹੀ ਨਹੀਂ ਹਟਦੀ, ਉਹ ਸਾਰਾ ਚਾਦਰ ਧੂ ਕੇ ਆਪਣੇ ਮੂੰਹ 'ਚ ਆ ਛੋਟੋ।
ਆਪਾਂ ਇੱਕ ਕਮਰੇ 'ਚ ਸਾਰਾ ਕੁਝ ਸ਼ਿਫਟ ਕੀਤਾ ਹੈ ਇਸ ਵਿੱਚ ਹੀ, ਤੇ ਉਧਰ ਰੈਡੀ ਹੋ ਰਿਹਾ ਆ। ਤੇ ਆਹ ਸਾਡੀ ਜਿਹੜੀ ਨੰਨੀ ਪਰੀ ਆ, ਇਹ ਬਹੁਤ ਤੇਜ਼ ਆ। ਇਹ ਜਿਹੜੀ ਗੰਗੜੂ ਗੰਗੜੂ ਕਰਦੀ ਆ, ਦੇਖੋ। ਜੱਛੂ ਓਏ, ਓਏ ਪਾਪਾ ਇੱਧਰ, ਪਾਪਾ ਪਾਪਾ ਇੱਧਰ, ਬਿੰਗੋ ਆ ਦੇ। ਹੁਣ ਦੇਖਿਆ। ਤੇ ਚਲੋ ਠੀਕ ਹੈ ਜੀ, ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਬਲੌਗ ਨਾਲ ਇੱਦਾਂ ਬਣੇ ਰਹੋ ਤੇ ਦੇਖਦੇ ਹਾਂ ਅੱਗੇ ਕੀ ਹੋ ਰਿਹਾ ਆ।
ਲੋ ਜੀ, ਉੱਪਰ ਆ ਗਏ ਆ ਕੋਠੇ ਦੇ, ਦੁਪਹਿਰ ਦੇ ਵੱਜ ਚੁੱਕੇ ਆ 6। ਕਿੱਦਾਂ ਫੇ ਲੱਗੇ ਆ?
ਨਿਆਣੇ ਥੱਲੇ ਨਾ ਇੱਥੇ ਕਿੱਥੇ ਰੱਖਣੀਆਂ ਇੱਥੋਂ ਉਹਨਾਂ ਹੱਥੋਂ ਸੁੱਟ ਕੇ ਲੱਗਦਾ।
ਆ ਫੜੋ ਤੇਸੀਆਂ,
ਹੋਰ ਤੇਸੀ ਤੇਸੀ ਦੇ ਲਓ
ਕਾਂਡੀ ਤੇਸੀ ਆ ਗਈ ਆ। ਆ ਪੈ ਗਈ ਨਾ ਮਿੱਟੀ।
ਭਰ ਲਓ ਅੰਡੇ। ਉਹ ਜੀ Aman ਭਰ ਰਹੀ ਆ ਹੁਣ ਲੋ ਅੰਡੇ, ਤੇ ਇਹ ਲੈ ਕੇ ਜਾਊਗੀ ਹੁਣ। ਚੰਗੀ ਤਰ੍ਹਾਂ ਭਰ।
ਲਵਾਂਡੇ ਤੇ ਭਰਨੇ ਪੈਣੇ।
ਆ ਗਈ
ਅਰੇ ਆ ਕੀ ਆ?
ਉਹਦੇ ਹੁਣ ਪਾਲਾ ਵਿੱਚ, ਕੋਈ ਨਹੀਂ ਚੱਕ ਲੈ ਜਾ ਉੱਥੇ ਜਾ ਕੇ ਸਿੱਟ ਦੇ। ਕੀ ਹੈਗਾ ਕੀ ਇਹ?
ਪਤਾ ਨੀ, ਕੱਪੜਾ ਲਿਆ ਕੋਈ, ਪਤਾ ਨੀ ਕੀ ਆ, ਲਿਫਾਫਾ ਹੀ ਹੋਣਾ।
ਲਿਫਾਫਾ ਤਾਂ ਨਹੀਂ?
ਚੱਕੋ ਲਵਾਂਡੇ, ਚਕਾਓ ਚਕਾਓ।
ਦੇਖ ਤਾਂ ਲੈਂਦੀ ਕੀ ਸੀ ਉਹ ਚ।
ਮੇਰਾ ਹੱਥ ਸੜ ਗਿਆ। ਲਿਫਾਫਾ ਹੀ ਮੈਨੂੰ ਲੱਗਦਾ।
ਦੇਖ ਲੈ ਬੱਲੇ ਕੀ ਆ ਉਹ ਚ।
ਆਏ,
ਉਹ ਹੀ ਆਪਣੀ।
ਰੁਮਾਲ ਇਹ ਕਿੱਥੋਂ ਆ ਗਿਆ? ਹਾਏ, ਆ ਗਈ।
ਆ ਗਈ।
ਇਹ ਕਿੱਥੋਂ ਇਹ ਮਿੱਟੀ ਚੋਂ ਨਿਕਲਿਆ।
ਜਾਨਵਰ ਤਾਂ ਲੈ ਗਿਆ ਕੋਈ? ਜਾਨਵਰ ਤਾਂ ਲੈ ਆਇਆ ਕੋਈ?
ਹਾਏ, ਇਹ ਕੀ ਟੂਣਾ ਤਾਂ ਨਹੀਂ ਕੀਤਾ ਕਿਸੇ ਨੇ? ਹੈਂ, ਟੂਣੇ ਲੱਗਦਾ ਮੈਨੂੰ ਤਾਂ ਕੋਈ।
ਟੂਣਾ ਤਾਂ ਨੀ।
ਆਹ ਲੌਂਗ ਚ ਵਾਧੂ ਹੁੰਦਾ ਹੈ।
ਕਿੰਨੇ ਲੌਂਗ ਵਿੱਚ ਲੌਂਗ ਲੱਗੇ ਆ?
ਹਾਂ ਤਾਂ
ਲੌਂਗ ਕਾਲਾ ਰੁਮਾਲ ਆ।
ਆਹੋ।
ਜਾ ਕੇ ਮਾਰੋ ਪਰਾਂ, ਪਤਾ ਨੀ ਕੀ
ਮਾਤਾ ਨੂੰ ਦਿਖਾ ਲ, ਮਾਤਾ ਨੂੰ ਦਿਖਾ
ਰਹਿਣ ਦੋ ਤੁਸੀਂ ਐਵੇਂ ਉਦਾਂ ਹੀ ਹੋਣਾ ਆ। ਕਾਂ ਕੂ ਲੈ ਆਇਆ ਹੋਣਾ ਡੈਡੀ।
ਤਾਂ ਤਾਂ ਉੱਥੇ ਗੱਠ ਵੱਜੀ ਹੋਣੀ ਸੀ।
ਕੀ ਇਹਨੇ ਕਰਕੇ ਰੱਖਿਆ ਹੋਣਾ ਆਪਣੇ ਘਰ ਲਈ ਟੂਣਾ।
ਤਾਂ।
ਨਾ ਕਰੋ, ਗੰਦ ਪਾਈ ਜਾਣਾ।
ਕੁਛ ਨਹੀਂ, ਉਦਾਂ ਹੀ ਹੋਣਾ, ਕਾਂ ਕੂੰ ਲੈ ਕੇ ਆ ਗਿਆ ਹੋਣਾ।
ਕੀ ਪਾਓ
ਰੁਮਾਲ ਕਾਹਤੋਂ ਰੱਖ ਲਿਆ? ਉਹ ਵੀ ਸਿੱਟਦੇ ਹੁਣ, ਉਹ ਕਰਨਾ।
ਕਿੱਥੇ ਗਿਆ?
ਰੱਬ ਦਾ ਨਾਂ ਲਓ, ਕੁਛ ਨਹੀਂ ਹੁੰਦਾ।
ਲੂਦਾ ਇਹ ਤੂੰ ਛੋਟਾ ਕੜਾਈਆ ਤੇ ਲੈ ਕੇ ਆਂਦਾ, ਛੋਟਾ ਕੜਾਈਆ।
ਹੈਂ? ਲੈ ਉਹਨੇ ਛੋਟਾ ਕੜਾਈ। ਇਹ ਕੀ ਚੱਕਰ ਹੋ ਗਿਆ? ਮੂਡ ਹੀ ਖਰਾਬ ਕਰਤਾ।
ਲੋਕੀ ਜਦੋਂ ਟੂਣਾ ਟਾਣਾ ਹੈ ਹੈ।
ਚੱਲ ਕੋਈ ਗੱਲ ਨਹੀਂ, ਪ੍ਰਮਾਤਮਾ ਸਭ ਨੂੰ ਚੜ੍ਹਦੀ ਕਲਾ 'ਚ ਰੱਖੇ।
ਰੱਬ ਦਾ ਨਾਂ ਲਓ ਤੇ ਕੰਮ ਸ਼ੁਰੂ ਕਰੋ ਆਪਾਂ ਤਾਂ।
ਤੇ ਆਪਾਂ ਜੀ ਕਰ ਰਹੇ ਹਾਂ, ਮਿੱਟੀ ਸਿੱਟ ਰਹੇ ਹਾਂ। ਪਤਾ ਨਹੀਂ ਕੀ ਸੀ, ਕੋਈ ਜਾਨਵਰ ਨੇ ਕੁਛ ਲੈ ਕੇ ਆਇਆ ਹੋ ਸਕਦਾ ਆ, ਤੇ ਕਿਉਂਕਿ ਬਿੱਲੀਆਂ ਬੁੱਲੀਆਂ ਘੁੰਮਦੇ ਰਹਿੰਦੀਆਂ ਤੇ ਜਾਨਵਰ ਘੁੰਮਦੇ ਰਹੇ। ਮਿੱਟੀ ਵਿੱਚੋਂ ਨਿਕਲਿਆ ਕੁਛ, ਕਾਲਾ ਰੁਮਾਲ ਸੀ।
ਚਲੋ ਚੱਕੋ।
ਕਾਲਾ ਰੁਮਾਲ, ਹੋਰ ਕੀ ਸੀ?
ਲੱਡੂ ਹੀ ਵਿੱਚ ਲਾਉਂਗੇ ਸੀ।
ਕਾਲਾ ਰੁਮਾਲ ਸੀਗਾ ਤੇ ਵਿੱਚ ਲੱਡੂ ਨੂੰ ਲੌਂਗ ਲੱਗੇ ਸੀ। ਹੁਣ ਪਤਾ ਨਹੀਂ ਕੀ ਚੀਜ਼ ਹੋਊਗੀ, ਤੇ ਦੇਖਦੇ ਹਾਂ।
ਚੱਕੋ ਤੁਸੀਂ, ਇਹ ਭਾਰਾ ਹੋ ਗਿਆ ਹੁਣ ਹੈ। ਇਹਨਾਂ ਨੂੰ ਲਾਤਾ ਕੰਮ ਤੇ, ਕਿਉਂਕਿ ਕਢਾਈਆ ਭਾਰਾ ਹੋ ਗਿਆ ਸੀ, ਮੇਰੇ ਤੋਂ ਚੱਕ ਨਹੀਂ ਹੋਣਾ। ਇਸ ਕਰਕੇ ਮੈਂ ਇਹਨਾਂ ਨੂੰ ਕਿਹਾ ਚੱਕੋ ਤੁਸੀਂ। ਮੈਂ ਵੀ ਹੁਣ ਲੱਗੀ ਆ ਨਾਲ ਚੁਕਾਉਣ। ਡੈਡੀ ਨੇ ਕੰਮ ਸਟਾਰਟ ਕਰਤਾ ਆ ਬਾਬਾ ਜੀ ਦਾ ਨਾਮ ਲੈ ਕੇ।
ਹੋ ਵਾਹਿਗੁਰੂ ਸੱਚੇ ਪਾਤਸ਼ਾਹ ਸਭ ਦਾ ਭਲਾ ਕਰੀ।
ਡੈਡੀ, ਇਹ ਇਦਾਂ ਮਿਹਨਤੀ ਵੀ ਕਰਨੀ ਪੈਂਦੀ ਇਹ? ਹਾਂ,
ਲਿਆਓ ਇੱਟਾਂ ਲਿਆਓ।
ਅੱਛਾ ਅੱਛਾ, ਫਿਰ ਢਾਲ ਜਿਹੜੀ ਉਹ ਇੱਧਰ ਨੂੰ ਬਣੂਗੀ ਹਨਾ?
ਸਾਫ ਚ ਹੀ ਰੱਖਣੀ ਕਰਾਉਣ ਨੂੰ।
ਉਹ ਤਾਂ ਉੱਧਰ ਹੀ ਬਣ ਗਈ, ਇੱਧਰ ਉੱਤੇ ਹੀ ਆ।
ਹਨਾ, ਗਰਮੀ ਬਹੁਤ ਜ਼ਿਆਦਾ ਆ। ਹੁਣ ਮੈਂ ਦਾਲ ਰੱਖ ਆਂਦੀ ਆ, ਰੋਟੀ ਬਣਾਉਣੀ ਆ ਮੈਂ। ਉਹ ਮੈਂ ਕੰਮ ਕਰਕੇ ਫੇਰ ਬਣਾਉਣ ਜਾਣੀ ਥੱਲੇ ਰੋਟੀ, ਕਿਉਂਕਿ ਹੁਣ ਮੈਂ ਕਿਹਾ ਮਿੱਟੀ ਚਕਾ ਦੇਵਾਂ ਇਹਨਾਂ ਨਾਲ। ਮਿੱਟੀ ਰੱਖਣ ਦੇ ਆ। ਸਾਰਾ ਕੰਮ ਉੱਪਰਲਾ ਕੰਮ ਸਾਡਾ ਰਹਿੰਦਾ ਸੀ, ਰਾਤੀ ਇਹਨਾਂ ਕੱਲਿਆਂ ਨੂੰ ਲਾਤਾ ਸੀ ਮੈਂ।
ਟੂਣਾ ਟਾਣਾ ਕਿੱਥੋਂ ਮੈਨੂੰ ਲੱਗਦਾ ਗਈ।
ਟੈਨਸ਼ਨ ਟੂਨਸ਼ਨ ਨਾ ਲਓ ਹੁਣ, ਛੱਡੋ ਪਰ। ਪਤਾ ਨਹੀਂ
ਹੋਰ ਤਾਂ ਨਹੀਂ ਕੋਈ ਡਿੱਗਿਆ? ਦੇਖ ਲਾ ਵਿੱਚ।
ਹੈ ਇੱਥੇ ਮਿੱਟੀ ਜਿਹੀ ਸੀ। ਇਹ ਮਿੱਟੀ ਤਾਂ ਰਾਤੀ ਆਈ ਫੋਲੀ ਸਾਰੀ
ਰਾਤੀ ਸਾਰੀ ਮੈਂ ਰਲਾ ਕੇ ਗਿਆ।
ਹਨਾ।
ਪਰ ਫੇਰ ਗਿੱਲਾ ਵੀ ਨਹੀਂ ਹੋਇਆ। ਇਹ ਰਾਤ ਨਹੀਂ, ਸਵੇਰੇ ਡਿੱਗਿਆ ਇਹ ਕੁਛ।
ਹੈਂ,
ਵਿੱਚੋਂ ਨਿਕਲਿਆ।
ਮਿੱਟੀ ਚੋਂ ਨਿਕਲਿਆ
ਉਹ ਮੈਨੂੰ
ਤਾਂ ਮਿੱਟੀ ਆਪਾਂ ਕਿਹੜਾ ਬਾਹਰੋਂ ਲਿਆਂਦੀ ਆ?
ਹਾਂ।
ਉਹ ਕੋਈ ਜਾਨਵਰ ਜੂਨਵਰ, ਕੋਈ ਜਾਨਵਰ ਜੂਨਵਰ ਸੁੱਟ ਗਿਆ ਹੋਣਾ ਮੈਨੂੰ ਲੱਗਦਾ, ਹਨਾ ਡੈਡੀ?
ਇਹ ਕੋਠੇ ਤੋਂ ਲਾਈ ਮਿੱਟੀ ਆਪਾਂ।
ਸੁੱਟ ਗਿਆ ਹੁੰਦਾ ਫਿਰ ਵਿੱਚ ਬਾਹਰ ਪਈ ਹੋਣੀ ਸੀ।
ਜੇ ਜਾਨਵਰ ਸੁੱਟਿਆ ਹੁੰਦਾ ਨਾ।
ਜੇ ਜਾਨਵਰ ਨੇ ਸੁੱਟਿਆ ਹੁੰਦਾ ਉਹਨੇ ਖਾ ਲੈਣਾ ਸੀਗਾ ਵਿੱਚ। ਇਹ ਗੱਠ ਵੱਜੀ ਸੀ। ਕਿੰਨੀਆਂ ਗੱਠਾਂ ਸੀ?
ਖਾਣਾ ਕਿੱਦਾਂ ਹੀ ਗੱਟ ਵੱਜੀ।
ਕਿੰਨੀਆਂ ਸੀ?
ਤਿੰਨ ਹੀ, ਤਿੰਨ ਹੀ ਨਹੀਂ, ਇੱਕ ਛੋਟੀਆਂ ਹੀ, ਇੱਕ ਹੀ ਸੀ ਕਰਾ
ਲੌਂਗ ਤਾਂ ਮੈਂ ਗਿਣੇ 7 ਸੀਗੇ, 7 ਲੌਂਗ ਸੀ। ਕਾਲੀਆਂ ਮਿਰਚਾਂ ਵੀ
ਨਾ।
ਸੀਗੀਆਂ ਸੀ ਵਿੱਚ, ਫਿਰ ਇੱਥੇ ਡਿੱਗੀਆਂ ਸੀ।
ਮੈਂ ਤਾਂ ਇੱਥੇ ਜਾ ਕੇ ਫੋਨ ਆ
ਲੌਂਗ ਗਿਣੇ ਮੈਂ 7 ਤੇ ਪਤਾ ਨਹੀਂ ਖਰੇ ਉਹ ਵੀ ਸੀਗੀ।
ਉਹ ਚੱਲ ਛੱਡ।
ਛੱਡ ਪਰ ਕੰਮ ਕਰੋ ਤੁਸੀਂ, ਗਰਮੀ ਬਹੁਤ ਜ਼ਿਆਦਾ ਆ। ਇਹ ਆ ਸੁੱਕੀ ਨਹੀਂ ਹਲੇ ਨਾ ਡੈਡੀ ਮਿੱਟੀ, ਹਲੇ ਇੰਨੀ ਸੁੱਕੀ ਥੋੜੀ ਮਿੱਟੀ, ਪਰ ਠੀਕ ਆ ਇੰਨੀ ਕੁ, ਥੋੜੀ ਇੱਟ ਵੀ ਟਿਕ ਜੂਗੀ।
ਫਿਰ ਸੁੱਕੀ ਮਿੱਟੀ ਚੱਕਣਾ, ਗਿੱਲੀ ਮਿੱਟੀ
ਬਸ ਇੰਨਾ ਕੁ ਰਹਿ ਗਈ ਹੁਣ ਮਿੱਟੀ ਸਾਡੀ ਸਾਰੀ ਚੱਕ ਦੇਣੀ ਅਸੀਂ ਤੇ ਸਾਡਾ ਕੰਮ ਅੱਜ ਹੋ ਜਾਣਾ ਕੰਪਲੀਟ। ਮੰਮੀ ਮੰਮੀ ਮੰਮੀ,
ਨਿੰਬੂ ਪਾਣੀ ਬਣਾ। ਫੜਾ ਭੈਣੇ ਮੇਰੀਏ।
ਹਾਂ ਦੇ ਕਿਸੇ ਨੇ ਕਾਲਾ ਕਾਲਾ ਰੁਮਾਲ ਤੇ ਵਿੱਚ ਲੱਡੂ ਸੀ, 10 ਲੌਂਗ ਸੀ ਤੇ 5 ਮਿਰਚਾਂ ਸੀ ਉੱਪਰ।
ਕੀ ਹੈ? ਕਿੱਥੇ? ਸਾਡੇ ਕੋਠੇ ਤੇ ਤੂੰ ਅੰਦਰ ਕਿਉਂ ਲੈ ਕੇ ਆਈ ਇਹਨੂੰ?
ਆਹੋ
ਇਹ ਕਿਉਂ ਕੀਤਾ ਏਦਾਂ?
ਹਾਂ, ਤੇ ਰੁਮਾਲ ਵਿੱਚ ਸੀ,
ਵਿੱਚ ਸੀ।
ਨਹੀਂ, ਕੋਠੇ ਤੇ ਕੌਣ ਚੜਿਆ ਹੋਊਗਾ?
ਅਸੀਂ ਚੜੇ ਮਿੱਟੀ ਵਿੱਚ ਸੀ,
ਹੋਇਆ ਤੇ ਮਿੱਟੀ ਵਿੱਚ, ਤੇ ਰਾਤ ਨੂੰ ਕੌਣ ਚੜਿਆ ਹੋਊਗਾ?
ਕੀ ਪਤਾ। ਲੌਂਗ ਸੀ,
ਹਾਂ,
ਲੱਡੂ ਨੂੰ ਲੌਂਗ ਲੱਗੇ 7।
ਅੱਛਾ,
5 ਮਿਰਚਾਂ ਸੀ ਕਾਲੀਆਂ। ਅਸੀਂ ਸੁੱਟ ਦਿੱਤਾ, ਮੈਂ ਚੱਕ ਕੇ ਲੱਡੂ
ਤੂੰ ਚੁੱਲ੍ਹੇ 'ਚ ਫੂਕਣਾ ਸੀ।
ਆਹ ਰੁਮਾਲ ਲਿਆਂਦਾ, ਆਹ ਲਾਲ ਲੱਡੂ ਹੀ।
ਆਹ ਲੱਗਾ
ਚੁੱਲ੍ਹੇ 'ਚ ਅੱਗ ਲਾ ਦੋ, ਉੱਥੇ ਬਾਹਰ ਰੱਖ,
ਆਹ ਰੁਮਾਲ ਦਾ ਕਰੀਏ, ਇਹ ਬੰਦਾ ਰੁਮਾਲ ਹੱਥ 'ਚ ਫੜੀ ਜਾਂਦਾ,
ਅੱਗ ਲਾ ਦੋ ਉੱਥੇ ਰੱਖ। ਤੂੰ ਕਿਹੜੇ ਫੜੀ ਜਾਂਦਾ ਇਹਨੂੰ?
ਤਾਂ ਕੀ ਹੋ ਗਿਆ ਇਹਨੂੰ? ਕੀ ਹੋਣਾ?
ਉਹ ਉੱਥੇ ਅੱਗ ਬਾਹਰ ਚੁੱਲ੍ਹੇ ਨੂੰ ਬਾਹਰ ਕੱਢ ਕੇ ਕੱਲੇ ਨੂੰ ਅੱਗ ਲਾ ਇਹਨੂੰ।
ਬਾਹਰ ਹਟਿਆ ਮਨ
ਥੱਲੇ ਸੁੱਟਤਾ।
ਸੁੱਟਣਾ ਨਹੀਂ, ਉੱਥੇ ਅੱਗ ਲਾਈ ਨਹੀਂ ਸਿਰ ਨੂੰ ਕੀਤਾ ਨਾ, ਆਪੇ ਅੱਗ ਲੱਗੀ ਉਹਨੂੰ। ਉੱਥੇ ਅੱਗ ਲਾ ਦੇ।
ਕੀਤਾ ਉੱਥੇ ਕੀ ਹੋਣਾ?
ਉਹ ਮੈਨੂੰ ਲੱਗਦਾ ਕਾਂ ਕੂ ਲਿਆ ਏ ਅੰਮੀ, ਕਾਂ ਕੂ
ਹੈਂ? ਅਰੇ ਕਾਂ ਨੇ ਤਾਂ ਉਹ ਲਾ ਕੇ ਲਿਆਉਣੇ ਸੀ
ਕਾਂ ਮੈਨੂੰ ਲੱਗਦਾ ਚੱਕ ਲਿਆ ਰੁਮਾਲ,
ਤੇ ਕਾਂ ਨੇ ਤੇ ਉਹ ਲੈ ਲੱਗੇ ਹੋਣੇ ਲੱਡੂ।
ਇਹਨੇ ਰੱਖਿਆ ਹੋਊਗਾ ਟੂਣਾ ਕਰਨ ਲਈ, ਚੱਕ ਲਿਆਂਦਾ ਹੋਣਾ ਤਾਂ
ਜਾਨਵਰ ਜੂਨਵਰ ਚੱਕ ਲੈਂਦਾ ਕਿਸੇ ਨੇ।
ਉਹ ਕੋਠੇ ਤੇ ਕੌਣ ਚੜਦਾ ਹੋਊਗਾ ਏਦਾਂ?
ਸਾਰੇ ਮਿੱਟੀ ਦੇ ਵਿੱਚ ਸੀ।
ਮਿੱਟੀ ਦੇ ਵਿੱਚ ਸੀ ਰਲਿਆ ਕਿਤੇ।
ਮੈਂ ਉਹ ਕੜਾਈਏ ਪਾਉਂਦੇ ਸੀ ਕਈ ਹਾਂ।
ਕੋਈ ਮੰਮੀ ਨਾਲ ਤਾਂ
ਮੈਂ ਹੱਥ ਫੜ ਲਿਆ,
ਬਾਪੂ ਦਾ ਖਾਣ ਲੱਗਾ ਸੀ।
ਮੈਂ ਲੱਤ, ਮਾਤਾ ਕਹਿੰਦੀ ਖਿਲਾ
ਖਾ ਲੈਣੇ ਸੀ। ਆਹ ਖਾ ਲੈਣੀ ਚੀਜ਼ ਖਾ ਲੈਣੀ ਹੈ, ਦੇਖ ਤਾਂ ਲੈ ਬੰਦਾ।
ਮੈਂ ਤਾਂ ਲੱਤ ਮਾਰਤੀ, ਮੈਂ ਕਿਹਾ ਹੋਰ ਨਾ ਲੱਤ ਨੂੰ ਕੁਛ ਹੋ ਗਿਆ।
ਲੱਡੂ ਵੀ ਚਾਰਿਆ ਹੀ ਸੀ। ਇਹ ਕੱਲ ਦਾ ਡਿੱਗਿਆ ਹੋਣਾ ਵੀ ਸ਼ਨੀਵਾਰ।
ਹਾਂ,
ਜਾਂ ਫਿਰ ਸਿੱਟਿਆ ਹੋਣਾ ਥੱਲੇ ਖੜਾ ਹੋ ਕੇ।
ਮਾਤਾ ਕਹਿੰਦੀ ਥੱਲੇ ਖੜਾ ਹੋ ਕੇ ਸੁੱਟਿਆ ਹੁਣ। ਉਹ ਛੱਡੋ ਭਲਾ, ਮੈਂ ਤਾਂ ਕਹਿੰਦੀ ਵਹਿਮ ਭਰਮ ਚ ਨਹੀਂ ਪਈ ਤਾਂ ਮੈਂ ਬੜਾ ਸੋਹਣਾ ਥੱਲੇ ਸੁੱਟ ਦਿੱਤਾ ਲੱਡੂ।
ਰੱਬ ਦਾ ਨਾਂ ਲਓ, ਛੱਡੋ ਪਰਾਂ ਕਰਿਆ।
ਫਿਰ ਵੀ ਮੂਹਰੇ Aman ਮੂਹਰੇ ਪਾ ਗਏ।
ਕਾਲੇ ਮੰਮੀ ਕਹਿੰਦੀ ਰੁਮਾਲ ਨੂੰ ਦੋ।
ਲੂ ਦਿੰਨੇ ਆ, ਕੋਈ ਗੱਲ ਨਹੀਂ, ਬਸ ਰੱਬ ਦਾ ਨਾਂ ਲਓ, ਗੱਲ ਕਰ।
ਪਾਣੀ ਪੀ ਲਵਾਂ, ਮੈਂ ਤਾਂ ਖਾਊਂਗਾ।
ਦੋਸਤੋ, ਅੱਜ ਸਾਡਾ ਬਲੌਗ ਜਿਹੜਾ ਥੋੜਾ ਮੂਡ ਜਿਹਾ ਖਰਾਬ ਹੋ ਗਿਆ ਤੇ ਇਸ ਕਰਕੇ ਤੇ ਉਹਦੀ ਹੋਰ ਕੋਈ ਟਾਈਮ 'ਚ ਕੋਈ ਇੱਦਾਂ ਦੀ ਚੱਕਰ ਨਹੀਂ ਹੈਗਾ। ਤੇ
ਕੋਈ ਟੈਨਸ਼ਨ ਨਹੀਂ, ਟੈਨਸ਼ਨ ਨਾ ਲਓ ਤੁਸੀਂ।
ਇੱਦਾਂ ਸਾਨੂੰ ਸਾਰਿਆਂ ਨੂੰ ਪਿਆਰ ਕਰਦੇ ਰਹੋ। ਤੇ ਮੈਂ ਹੁਣ ਨਿੰਬੂ ਪਾਣੀ ਬਣਾਉਣ ਲੱਗਾ ਆ ਜੀ।
ਪਾਣੀ ਪਾਵਾਂ ਇੱਕ?
ਨਿੰਬੂ ਪਾਣੀ ਪੀਨੇ ਆ। ਅੱਜ ਨਿੰਬੂ ਲੈ ਕੇ ਆਇਆ ਸੀਗਾ ਮੈਂ, ਤੇ ਡੈਡੀ ਹੁਣਾਂ ਨੂੰ ਪਿਲਾਉਣਾ ਨਿੰਬੂ ਪਾਣੀ ਤੇ ਆਪ ਵੀ ਪੀਣਾ ਆ। ਤੇ ਨਿੰਬੂ ਪਾਣੀ ਪੀਣਾ ਨਾ?
ਆਹੋ, ਮੈਂ ਲੂਹ ਦਿੱਤਾ। ਚੱਕ ਸੁਆਹਾ,
ਆਹ ਲਓ ਜੀ, ਸੁਆਹਾ ਹੋ ਗਈ।
ਚੱਲ ਸੁਆਹਾ ਮਹਾਹਾ ਹੋ ਗਿਆ। ਚਲੋ ਠੀਕ ਆ ਦੋਸਤੋ, ਹੁਣ ਮੈਂ ਵੀ ਜਾਵਾਂ ਕੋਠੇ ਤੇ, ਕਿਉਂਕਿ ਟੈਨਸ਼ਨ ਜੀ ਹੋ ਗਈ ਸੀ। ਮੈਂ ਕਿਹਾ ਮੰਮੀ ਨੂੰ ਦੱਸ ਕੇ ਆਉਣੀ ਆ।
ਮੈਂ ਕਿਹਾ ਪਤਾ ਨੀ ਕੀ ਹੋ ਗਿਆ ਤੁਹਾਨੂੰ ਗਈ।
ਹੋਰ ਕਈ ਤਾਂ ਸਾਡੇ ਤਾਂ ਮੂੰਹ ਅੱਡੇ ਹੀ ਰਹਿ ਗਏ ਉੱਪਰ।
ਮੈਂ
ਚਲੋ ਠੀਕ ਆ ਦੋਸਤੋ।
ਇਹ ਆਇਆ ਤੇ ਨਹੀਂ, ਜੇ ਕਾਵਾਂ ਨੇ ਵੀ ਸਿੱਟਿਆ ਤੇ ਫਿਰ ਮਿੱਟੀ ਦੇ ਥੱਲੇ ਕਿੱਦਾਂ ਆ ਗਿਆ?
ਹਾਂ, ਕੀ ਪਤਾ ਮੈਨੂੰ ਤਾਂ ਕਿਸੇ।
ਕਾਵਾਂ ਕਾਵਾਂ ਸਿੱਟਣਾ ਤਾਂ ਪੱਧਰੇ ਡੋਲਣਾ ਸੀਗਾ।
ਚੱਲ ਛੱਡੋ, ਟੈਨਸ਼ਨ ਨਾ ਲਓ। ਹੁਣ ਆਪਾਂ ਉੱਪਰਲਾ ਕੰਮ ਕਰ ਲਈਏ, ਕਿਉਂਕਿ ਥੱਲੇਲਾ ਕੱਲ੍ਹ ਨੂੰ ਕਰਨਾ ਆ ਸੀ। ਹਾਲੇ ਤਾਂ ਮੂਡ ਆਫ ਹੋ ਗਿਆ। ਸਾਰੇ ਜਾਣੇ ਚੈਨਲ ਨੂੰ ਸਬਸਕ੍ਰਾਈਬ ਕਰਿਓ ਤੇ ਪਿਆਰਾ ਜਿਹਾ ਕਮੈਂਟ ਕਰਿਓ ਕੀ ਹੋਊਗਾ ਇਹ, ਸਾਨੂੰ ਤਾਂ ਕੁਛ ਸਮਝ ਨਹੀਂ ਆਉਂਦੀ। ਅਸੀਂ ਤਾਂ ਉਸ ਰੱਬ ਤੇ ਛੱਡ ਦਿੱਤਾ ਸਭ ਕੁਝ। ਤੇ ਚਲੋ ਠੀਕ ਆ ਦੋਸਤੋ, ਇੱਥੇ ਬਲੌਗ ਐਂਡ ਕਰਦੇ ਆ।
ਇੱਧਰ ਬਣਾਉਣ ਲੱਗਾ ਮੈਂ ਨਿੰਬੂ ਪਾਣੀ।
ਇਹ ਕਹਿੰਦੇ ਨਿੰਬੂ।
ਨਿੰਬੂ ਪਾਣੀ ਬਣਾਉਣ ਲੱਗਾ ਜੀ ਮੈਂ। ਤੇ ਸਾਰਿਆਂ ਨੇ ਸਾਡੇ ਬਲੌਗ ਨੂੰ ਇੱਦਾਂ ਪਿਆਰ ਕਰਦੇ ਰਹੋ, ਚੈਨਲ ਨੂੰ।
ਬਾਏ।